ਆਪਣੇ ਆਉਂਦੀ।
ਆਉਂਦੀ ਆਉਂਦੀ ਜਿਉਂ ਕੰਧ ਟੱਪਣੀ ਉੱਥੋਂ ਆ ਜਾਂਦੀ ਆ।
ਇਹ ਉਹ ਬੰਨੇ ਆ।
ਉਹ ਬੰਨੇ ਆਣ ਕੇ ਫੇਰ ਕੰਧ ਟੱਪਣੀ ਆਵੇ ਹਾਂਜੀ ਨਾਲ ਵਾਲੀ।
ਆ ਗਲੀ ਦੇ ਨਾਲ ਨਾਲ। ਓਕੇ, ਹਾਂ ਭੈਣ ਚੋਦ, ਹੈ ਨਹੀਂ ਦੂਰ ਨਹੀਂ।
ਇਹ ਤਗੜਾ ਖੇਡ ਹੈਗਾ, ਤਗੜਾ ਗਰੁੱਪ।
ਹਾਂਜੀ ਹਾਂਜੀ ਹਾਂਜੀ।
ਘਰ ਦੇ ਵਿੱਚ।
ਦਾਤਰ, ਹਾਂਜੀ, ਆਹੋ ਦਾਤਰ ਹੁੰਦੇ ਆ।
ਇਹ ਪੂਰੇ ਗਲਵਸ ਪਾਏ ਹੋਣੇ, ਫਿੰਗਰ ਫੁੰਗਰ ਵੀ ਨਹੀਂ ਹੋਈ ਹੋਣੀ। ਉਹ ਦੋ ਹੋ ਗਏ ਇੱਥੇ।
ਕਈ ਆ, ਅੱਠ ਜਣੇ, ਅੱਠ ਦੇ ਅੱਠ ਹੀ ਤਾਂ ਚੜਨੇ ਆ।
ਅੱਛਾ।
ਉਧਰ ਭੱਜ ਗਏ, ਕਿੱਦਾਂ ਗਏ ਵੇਖੋ ਉਧਰ ਉਧਰ।
ਅੱਛਾ।
ਕੋਈ ਆਇਆ ਇਹਨਾਂ ਨੂੰ ਵੇਖ ਲਓ ਕਿ ਦੇ ਪਾਂਗੇ ਜਾਂ ਨਾ ਦੇ ਪਾਂਗੇ। ਮੁੜ ਕੇ ਇਹਨਾਂ ਆਣ ਕੇ ਬੂਹਾ ਖੜਕਾਉਣਾ, ਫੇਰ ਹੀ ਮੈਂ ਇੱਥੇ ਬਾਹਰ ਨਿਕਲਣਾ ਤੇ ਫੇਰ ਇਹਨਾਂ ਕਾਬੂ ਕਰ ਲੈਣਾ ਤੇ ਵੇਖ
ਵਾਹਿਗੁਰੂ ਤੇਰਾ ਸ਼ੁਕਰ ਹੈ ਮਾਲਕਾ।
ਉਤਰਿਆ ਆ ਵੇਖਿਆ।
ਆਹ ਤਾਂ ਭੈਣ ਚੀਜ਼ ਹੁੰਦੀ ਆ, ਆ ਜਿਹੜਾ ਅੱਗੇ ਅੱਗੇ ਆਉਂਦਾ
ਆ ਮੈਂ ਇੱਥੇ ਆ ਗਿਆ, ਜਦੋਂ ਬੂਹਾ ਖੋਲ੍ਹਿਆ ਤਾਂ ਉਹ ਅੱਗੇ ਗੱਡੀ ਦੇ ਲਾਗੇ ਬੈਠਾ ਪਿਸਤੌਲ ਲੈ ਕੇ।
ਆ। ਹੈਂ,
ਆ ਵੇਖ ਲਓ ਨਾ, ਪਿਸਤੌਲ ਤਾਣ ਲਿਆ ਉਹਨੇ।
ਤੁਸੀਂ ਪਿੱਛੇ ਵੀ ਨਹੀਂ ਹੋਏ ਨਾ ਉੱਥੇ ਖਲੋਤੇ।
ਪਿੱਛੇ ਨਹੀਂ ਉਹਨੇ ਮੇਰੇ ਤਾਂ ਵੇਖ ਲਿਆ ਉਹਨੇ ਵੀ ਉਹਦੇ ਹੱਥ 'ਚ ਪਿਸਤੌਲ ਹੈ, ਜਾਂ ਪਿੱਛੇ ਹੁੰਦਾ ਤਾਂ ਪਿੱਛੋਂ ਗੋਲੀ ਨਾ ਮਾਰਦਾ।
ਨਹੀਂ ਤਾਂ
ਉਹੀ ਗੱਲ।
ਆ ਵੇਖ।
ਬੋਲਦੇ ਨਹੀਂ। ਮੇਰੀ ਗੱਲ ਸੁਣੋ, ਆ ਵੇਖਿਓ ਇੱਕ ਬੜਾ ਥੋੜਾ ਜਿਹਾ ਗੌਰ ਨਾਲ। ਆਹ ਵੀ ਐਂ ਲੱਗਦਾ ਜਿਵੇਂ ਇੱਕ ਲੇਡੀਜ਼ ਹੁੰਦੀ ਆ ਜਿਹੜੀ ਅੱਗੇ ਅੱਗੇ ਆਉਂਦੀ ਆ।
ਹਾਂਜੀ, ਆ ਵੇਖ।
ਲਾਲ ਟੀ-ਸ਼ਰਟ।
ਆ ਵੇਖਿਓ, ਆ ਰਣਜੀਤ ਸਿੰਘ, ਆਹ ਜਿਹੜੀ ਲਾਲ ਟੀ-ਸ਼ਰਟ ਵਾਲੀ ਆ, ਜਿਹਦਾ ਕੁੜੀ ਜਿਹੀ ਹੁੰਦੀ ਆ।
ਵੇਖਣ ਨੂੰ ਕਿਸ ਤਰ੍ਹਾਂ ਲੱਗਦੀ ਆ। ਆ ਵੇਖੋ, ਉਹਨੂੰ ਹੱਥ ਕਰਨਾ ਇਹਨੇ ਇਧਰ ਨੂੰ ਘਰ ਵਾਲੇ ਨੂੰ।
ਆ ਮੈਂ ਉਹ ਕਹਿੰਦਾ ਨਾ, ਆ ਵੇ ਤੇ ਮੈਂ ਨਾ ਕਿਤੇ ਇਹ ਵੇਖ ਵੀ ਕੱਦ ਕਾਠ ਚ ਪਛਾਣ ਵੀ ਜਿਹੜੀਆਂ ਚਾਰ ਆਈਆਂ ਸੀ ਉਹਨਾਂ ਚ ਕੋਈ ਇਦਾਂ
ਆ ਵੇਖ। ਆ
ਇਹ ਕਿੰਨੇ ਕਿੰਨੇ ਕੁ ਜਾਣੇ ਆ?
ਕੱਟੇ ਕੱਟੇ
ਅੱਠ ਜਣੇ ਆ।
ਆ ਕੁੜੀ ਆਈ ਫਿਰਦਾ।
ਆ ਵੇਖਿਓ ਹੁਣ ਇਹਨਾਂ ਕਰਕੇ ਹੁਣ ਅੰਦਰ ਜਾਣੀ ਵੜੇ ਆ ਸਾਰਾ ਕੁਝ ਤੇ 26 27 ਮਿੰਟ ਰਹਿਣਾ ਇਹਨਾਂ ਅੰਦਰ ਹੀ।
ਹੂੰ।
ਹਾਂਜੀ ਹਾਂਜੀ, ਇੱਥੇ ਆ ਹੁਣ ਚੱਲੇ ਨਾਲ ਜੀ।
ਉਹੀ ਮੈਂ ਆ ਕੁੜੀ ਜਿਹਾ ਵਾ ਨਹੀਂ ਤੇ
ਇੱਕ ਮਿੰਟ। ਆ ਨੈਪਕਿਨ ਪਏ ਸੀ ਬਾਹਰ, ਉੱਥੇ ਰੋਟੀ ਖਾਧੀ, ਉੱਥੇ ਹੀ ਪਏ ਸੀ।
ਕੁੜੀ ਜਿਹਾ ਕਿਦਾਂ
ਅੱਛਾ, ਖਿਲਾਰ ਤੇ
ਆਹੋ ਆਹੋ।
ਖੇਡਣ ਡਿਆ।
ਆਹੋ, ਆਹ ਵੇਖੋ ਕਰਦਾ ਵੇਖੋ।
ਪੂਰੇ ਬੇਖੌਫ ਆ ਗਏ।
ਹੈ ਕੋਈ ਫਿਕਰ।
ਪੂਰੇ ਪੂਰੇ ਹੋ ਗਏ।
ਤੇ ਉਹ ਨਹੀਂ ਵੇਖਣ ਡਿਆ ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ ਹੋਵੇ ਤਾਂ ਕੱਢ ਲਾਂ।
ਆਹੋ ਆਹੋ।
ਆਹੋ ਆਹੋ।
ਕੱਛੇ ਪਾਏ ਕੁੜੀ ਹਵਾ ਕਦੇ ਮੈਂ ਪੋਹ ਦਾ ਮਹੀਨਾ ਇਹਨਾਂ ਨੂੰ ਥੋੜਾ ਵਾ।
ਤੇ ਆ ਵੇਖੋ ਹੁਣ ਚੱਲੇ ਆ ਸਾਰੇ ਨੇ, ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਅੱਛਾ।
ਹਾਂ, ਸਾਰੇ ਉਹ ਨੰਗੇ ਪਏ।
ਉਹ ਮਾਲ ਪਾ ਲਿਆ ਉਹ 'ਚ।
ਆ ਸਾਰਾ ਕੁਝ ਪਾ ਲਿਆ ਕਿ ਆਵੇ ਇੱਥੇ ਵੇਖੋ ਮਗਰ ਗਾੜੀ ਬੱਧੀ ਆ।
ਅੱਛਾ।
ਤੇ ਆਹ ਪਿਸਤੌਲ ਫੜਿਆ ਆਪਣੇ
ਅੱਛਾ।
ਹੂੰ
ਵਾਲਾ ਵਾ, ਇਹਨੇ ਲੱਕ ਨੂੰ ਲਾ ਲਿਆ, ਇਹਨੇ ਹੱਥ 'ਚ ਫੜਿਆ।
ਹੂੰ।
ਇਹ ਨਕਲੀ ਨਹੀਂ, ਅਸਲੀ ਪਿਸਤੌਲ ਆ ਇਹਦੇ ਕੋਲ।
ਓਰੀਜਨਲ ਆ, ਰਿਵਾਲਵਰ ਆ।
ਤੇ ਹਾਂਜੀ, ਰਿਵਾਲਵਰ।
ਚਾਚਾ, ਜਦੋਂ ਉਹਨੇ ਕੁੰਡੀ ਲਾਈ ਆ, ਉਦੋਂ ਅੰਦਰ ਹਾਂ?
ਅੰਦਰ ਹੀ ਉੱਤ। ਹਾਂ।
ਆਹੋ, ਤੇ ਉਦੋਂ ਵੀ ਨਹੀਂ ਵੇਲਾ ਤੇਰੀ ਮੱਤ ਨੇ ਕੰਮ ਕੀਤਾ ਉੱਤੇ ਚੜਨ ਦਾ।
ਕੀ ਕਰਦੇ ਉਦੋਂ?
ਉਹ ਕੋਈ ਨਹੀਂ
ਪਰ ਇਹ ਕੁੜੀ ਇਹ ਤੇ ਤੈਨੂੰ ਇਹ ਵੀ ਡਰ ਹੀ ਹੋਣਾ ਤੇਰਾ ਉੱਤੇ ਬੈਠਾ ਹੋਵੇਗਾ ਜੀ।
ਹਿੰਮਤ ਨਹੀਂ ਹੁਣ ਪੈਂਦੀ ਪਈ। ਗੀਤਾ ਕਿੰਨੇ
ਨਹੀਂ ਬਹੂ।
ਜਦੋਂ
ਉੱਤੇ ਕੌਣ ਹੋਊਗਾ?
ਭੈਣ ਦੀ ਆ ਤੇ ਐ ਜਿਸ ਤਰ੍ਹਾਂ ਵੀ ਗੱਡੀ ਮੰਗ ਕੇ ਲੈ ਕੇ ਚੱਲੇ ਵੀ ਸਾਨੂੰ ਚਾਹੀਦੀ ਆ।
ਉੱਤੋਂ ਦੀ ਉਤਰੇ ਆ, ਮੈਂ ਵੇਖੇ ਉੱਤੋਂ ਉਤਰਦੇ। ਆਹੋ, ਉੱਤੋਂ ਉਤਰਦੇ ਵੇਖੇ ਤੇ ਮੈਂ ਕਿਹਾ ਕੀ ਤਾਂ ਉੱਤੇ ਨਹੀਂ ਕੋਈ ਬੈਠੇ ਉੱਤੇ ਦੋਵੇਂ ਨੇ।
ਆਹੋ, ਤੇ ਉਹ ਆਖਣਾ ਸੀ ਮਗਰੋਂ ਉਤਰਾਂਗੇ।
ਆਹੋ।
ਜਿਹੜੀ ਗੱਡੀ ਤੁਹਾਨੂੰ ਆਖਿਆ ਵੀ ਛੱਡ ਜਾਂਗੇ, ਉਹ ਇੱਥੇ ਅੰਦਰ ਹੀ ਆਖਦਾ ਸੀਗਾ।
ਗੱਡੀ ਨਹੀਂ ਆਖਿਆ, ਅੱਗੇ ਆਖਿਆ ਵੀ ਫੋਨ ਤੁਹਾਨੂੰ ਗੱਡੀ ਦੇ ਉੱਤੇ ਰੱਖ ਦਿੰਦੇ ਅਸੀਂ।
ਅੱਛਾ।
ਫੋਨ ਆਖਿਆ ਗੱਡੀ ਦੇ ਉੱਤੇ ਰੱਖ ਦਿੰਦੇ ਆ।
ਅੱਛਾ।
ਵੀ ਕਰਨਾ ਕਿਤੇ ਆਪਣੀ ਵੱਲੋਂ।
ਵੇਖੋ ਆਵੇ ਹੁਣ ਆ ਕੇ ਵੇਖਿਓ।
ਉਧਰ ਸੁਖਮਨ ਡਿਆ ਨਾ ਰੌਲਾ ਪਾਉਣ, ਤਾਂ ਵੇ ਸੁਖਮਨ ਗਿਆ ਅੰਦਰ ਬੂਹਾ 'ਚ ਮਾਰਿਆ ਨਾ, ਤਾਂ ਵੇ ਉਹ ਦਾਤਰ ਮਾਰਦਾ ਤੇ ਬੂਹੇ ਨੂੰ ਵੇਖਿਆ ਆਵੇ ਉਹਨੂੰ, ਉਹਨਾਂ ਇੱਟੇ ਮਾਰੇ ਗਾੜੀਆਂ ਉਧਰੋਂ।
ਅੱਛਾ।
ਆਹੋ, ਆਵੇ ਆ ਵੇਖਿਆ, ਆਵੇ ਇੱਧਰ ਆਹ ਵੇਖ ਲਓ, ਬੰਨ ਕੇ ਨਿਕਲਿਆ ਆਵੇ ਜਾਂਦੇ ਸਾਰੇ, ਆਵੇ ਆਹ ਵੇਖ ਲਓ।
ਸੁਖਮਨ ਕਿਹੜਾ?
ਅੱਛਾ, ਉਹ ਮੁੰਡਾ ਜਿਹੜਾ ਪਰਲਾ ਵਾ।
ਇਹ ਸਾਰੇ ਨਹੀਂ ਆ ਵੇਖਿਓ ਉਹਨਾਂ ਨੂੰ।
ਆ ਜੀ, ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਲੈਣੀ, ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਬੜੀ ਸਾਫ਼ ਜੇ।
ਆਹ ਆਹ
ਇਹ ਇੱਕ ਮਿੰਟ, ਇੱਕ ਮਿੰਟ, ਵਾਹ, ਰੁਕੋ।
ਪਿੱਛੇ ਕਰਾਂ ਫਿਰ।
ਆਹ ਰੁਕੋ ਮੁੰਡਾ।
ਹਾਂ ਹਾਂ, ਇੱਕ ਮਿੰਟ, ਇਹੋ ਚੀਜ਼ ਤੋਂ ਆਪਾਂ
ਥੋੜਾ ਪੈ ਜਾਓ 2 ਮਿੰਟ। ਅੱਛਾ, ਮੋਟਰਸਾਈਕਲ ਹੋਇਆ ਖੜਾ।
ਵੇਖਦੇ ਰਹੋ ਗੌਰ ਨਾਲ ਕੀ ਕਰਦੇ ਕੀ ਆ।
ਉਹ ਉੱਥੇ ਜਿੱਥੇ ਨੀਵੇਂ ਦੇ ਥਾਂ ਤੇ ਪਰਾਂ
ਲਾਈਟ ਪੈਂਦੀ ਨਾ ਗੱਡੀ ਦੀ।
ਨਹੀਂ, ਇੱਥੋਂ ਸਾਰੇ ਗੱਡੀ 'ਚ ਬਹਿੰਦੇ ਆ।
ਹਾਂਜੀ, ਇੱਥੋਂ ਤਾਂ ਬਹਿੰਦੇ ਆ ਇੱਕ ਨਾ, ਆ ਵੇਖੋ।
ਉਹ ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ
ਆ
ਆਹ ਵੇਖੋ ਮੋਟਰਸਾਈਕਲ
ਹੁੰਦਾ।
ਜਾਣੇ ਆ ਕਾਫੀ।
ਲੱਗਾ, ਆਹ ਮੋਟਰਸਾਈਕਲ ਜਿਹਾ ਵਾ ਇੱਥੇ ਵੇਖੋ, ਜਦੋਂ ਗੱਡੀ ਦੀ ਲਾਈਟ ਵੱਜੀ ਉਦੋਂ ਵੇਖੋ ਮੋਟਰਸਾਈਕਲ।
ਗੱਲ ਇਹ ਨਾ, ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ ਹੁੰਦਾ, ਮੁੜ ਕੇ ਬਾਅਦ ਚ ਵੀ
ਹਾਂਜੀ ਹਾਂਜੀ।
ਇਹ ਤਾਂ ਚੁੱਕ ਨਹੀਂ ਲਿਆ।
ਉਹ ਖੜਿਆ ਕਿ ਨਹੀਂ?
ਇਹ ਲੈ ਗਏ ਉਹਦੇ ਇੱਕ ਮਿੰਟ, ਆਹ ਵੇਖੋ, ਇਹ ਆਹ ਵੇਖੋ, ਕਲੀਅਰ ਦੀਦਾ ਨਾ।
ਹੂੰ।
ਮੁੜ ਕੇ ਜਾ ਕੇ ਗੱਡੀ ਦੀਆਂ ਮਗਰਲੀਆਂ ਜਦੋਂ ਉਹਨੇ ਬ੍ਰੇਕ ਮਾਰੀ, ਲਾਈਟਾਂ ਜਗਣੀਆਂ ਗਾਂਹ ਜਾ ਕੇ ਨੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ ਹੀ।
ਹੂੰ, ਨਾ ਨਾ,
ਇਹ ਆਹ ਵੇਖੋ, ਇਹ ਆਹ ਵੇਖ ਲਓ ਸਾਹਮਣੇ, ਆਹ ਵੇਖੋ ਇੱਧਰ ਸਾਹਮਣੇ।
ਉਹ ਪਰਲੇ ਬੰਨੇ ਨੀ ਕਾਲਾ ਜਿਹਾ।
ਹਾਂਜੀ ਹਾਂਜੀ, ਤੇ ਆਹ ਵੇਖ, ਵੇਖਿਆ ਨਾ, ਉਹ ਬ੍ਰੇਕ
ਇਹਦਾ
ਹਾਂ।
ਮਾਰ ਕੇ, ਆਹ ਬ੍ਰੇਕ ਮਾਰੀ ਨਾ ਜਾ ਕੇ ਉਹ ਉਤਰਿਆ, ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਹੂੰ।
ਮੈਂ ਤੇਰਾ ਬੰਦਾ ਪਹਿਲਾਂ।